ਬਾਜ਼ਾਰ ਤੋਂ ਲਿਆਂਦੀਆਂ ਹੋਈਆਂ ਸਬਜ਼ੀਆਂ, ਦੇਖੋ, ਕਈ ਲੋਕ ਪਤਾ ਕੀ ਕਰਦੇ, ਜਦੋਂ ਜਾਂਦੇ ਆ ਮੰਡੀ ਨੂੰ ਜਾਂ ਬਾਜ਼ਾਰ ਨੂੰ ਜਾਂਦੇ ਆ, ਵੱਧ ਸਬਜ਼ੀਆਂ ਲੈ ਆਉਂਦੇ ਆ। ਆਪਾਂ ਚੱਲ ਕਹਿ ਦਿੰਦੇ ਆ ਵੀ ਚਾਰਾਂ ਕੁ ਦਿਨਾਂ ਤੱਕ ਦੀ ਆਪਾਂ ਸਬਜ਼ੀ ਲੈ ਜਾਈਏ, ਜਾਂ ਕਈਆਂ ਦੇ ਬਾਹਰ-ਬਾਹਰ ਬੈਠੇ ਹੁੰਦੇ, ਬਾਜ਼ਾਰ ਬਹੁਤ ਦੂਰ ਪੈਂਦੇ ਆ, ਠੀਕ ਹੈ, ਉਹਨਾਂ ਨੂੰ ਇਕੱਠੀ ਸਬਜ਼ੀ ਲਿਆਉਣੀ ਪੈਂਦੀ 2-4 ਦਿਨਾਂ ਦੀ, ਬੰਦਾ ਵੈਸੇ ਹੀ ਵੱਧ ਸਬਜ਼ੀ ਲੈ ਆਉਂਦਾ। ਚਲੋ ਇਹ ਤਾਂ ਉਹ ਗੱਲ, ਜਾਂ ਕਈ ਵਾਰੀ ਕੀ ਹੁੰਦਾ, ਚਲੋ ਜਿਨ੍ਹਾਂ ਨੇ ਇੱਕ ਦਿਨ ਦੀ ਵੀ ਲਿਆਉਣੀ ਹੈ, ਠੀਕ ਹੈ, ਤੇ ਜਾਂ ਫਿਰ ਦੇਖੋ ਟਮਾਟਰ, ਟਮਾਟਰ ਤਾਂ ਹੁਣ ਇੱਕ ਦਿਨ ਦੀ ਸਬਜ਼ੀ ਵਾਸਤੇ ਨਹੀਂ ਨਾ ਆਪਾਂ ਲਿਆ ਸਕਦੇ ਗੇ, ਆਪਾਂ ਪਾਈਆ ਅੱਧਾ ਕਿਲੋ ਤਾਂ ਲੈ ਕੇ ਹੀ ਆਉਂਦੇ ਆ ਨਾ। ਤੇ ਗਰਮੀ ਦੇ ਵਿੱਚ ਅਦਰਕ, ਟਮਾਟਰ ਇਹ ਤਾਂ ਵੈਸੇ ਵੀ ਬਹੁਤ ਜਲਦੀ ਖਰਾਬ ਹੁੰਦੇ ਆ, ਹਰੀਆਂ ਮਿਰਚਾਂ ਹੋ ਗਈਆਂ, ਠੀਕ ਹੈ। ਸੋ ਇਹਨਾਂ ਨੂੰ ਆਪਾਂ ਕਿੱਦਾਂ ਬਚਾ ਸਕਦੇ ਹਾਂ? ਤੁਸੀਂ ਇਸ ਤਰੀਕੇ ਦੇ ਨਾਲ ਰੱਖੋ ਸਬਜ਼ੀਆਂ ਤੇ ਤੁਸੀਂ ਆਰਾਮ ਦੇ ਨਾਲ 15-20 ਦਿਨਾਂ ਤੱਕ ਤੁਹਾਡੀਆਂ ਸਬਜ਼ੀਆਂ ਬਿਲਕੁਲ ਵੀ ਖਰਾਬ ਨਹੀਂ ਹੋਣਗੀਆਂ। ਤੇ ਜਿਵੇਂ ਨਿੰਬੂ ਹੋ ਗਏ, ਖਾਸ ਕਰਕੇ ਨਿੰਬੂ ਤਾਂ ਬਹੁਤ ਜਲਦੀ ਖਰਾਬ ਹੁੰਦਾ, ਕਿਉਂਕਿ ਨਿੰਬੂ ਨੂੰ ਉੱਲੀ ਬਹੁਤ ਜਲਦੀ ਲੱਗਦੀ ਹੈ। ਜੇ ਤੁਸੀਂ ਇਸ ਤਰੀਕੇ ਦੇ ਨਾਲ ਸਟੋਰ ਕਰਕੇ ਰੱਖੋਗੇ ਨਾ, ਤੁਹਾਡੀਆਂ ਸਬਜ਼ੀਆਂ ਬਿਲਕੁਲ ਵੀ ਖਰਾਬ ਨਹੀਂ ਹੋਣਗੀਆਂ। ਹੁਣ ਇਹਦੇ ਵਾਸਤੇ ਕਰਨਾ ਕੀ ਹੈ? ਦੇਖੋ, ਮੈਂ ਅਖਬਾਰ ਲਏ ਆ, ਅਖਬਾਰ ਦੇ ਨਾਲ ਮੈਂ ਇੱਕ ਨਾ ਪਲਾਸਟਿਕ ਦਾ ਡੱਬਾ ਲਿਆ, ਇਹ ਮੇਰੇ ਕੋਲ ਫਾਲਤੂ ਜਿਹੜਾ ਸਮਾਨ ਪਾਉਣ ਨੂੰ ਘਰੇ ਰੱਖਿਆ ਸੀ, ਮਸਾਲੇ ਮਸੂਲੇ ਪਾਉਣ ਨੂੰ, ਠੀਕ ਹੈ। ਇਹ ਮੈਂ ਡੱਬਾ ਲੈ ਲਿਆ ਵਾ। ਇਹਦੇ ਵਿੱਚ ਆਪਾਂ ਕੀ ਕਰਨਾ ਵਾ? ਦੇਖੋ, ਮੈਂ ਅਖਬਾਰ ਕੱਟਿਆ ਵਾ, ਇੱਕ ਅਖਬਾਰ ਦਾ ਪੀਸ ਲੈ ਲਿਆ। ਇਹਦੇ ਵਿੱਚ ਮੈਂ ਆਹ ਦੂਹਰਾ ਕੀਤਾ ਹੋਇਆ ਵਾ ਅਖਬਾਰ। ਇਹਦੇ ਵਿੱਚ ਮੈਂ ਕੀ ਕਰਨਾ, ਆਹ ਸਾਫ਼ ਕਰਕੇ ਨਾ, ਮਤਲਬ ਗਿੱਲੇ ਨਾ ਹੋਣ ਟਮਾਟਰ, ਮੈਂ ਗਿੱਲੇ ਨਹੀਂ ਕਰਨੇ, ਇਹਨੂੰ ਸੁੱਕੇ ਸੁੱਕੇ ਹੀ ਰੱਖੂੰਗੀ। ਆਹ ਦੇਖੋ, ਮੈਂ ਨਾ ਮਾੜੇ ਪੋਣੇ ਦੇ ਨਾਲ ਸਾਫ਼ ਕਰੂੰਗੀ, ਕਿਉਂਕਿ ਇਹਨੂੰ ਹਜੇ ਮੈਂ ਧੋ ਕੇ ਨਹੀਂ ਰੱਖਣਾ। ਇੱਕ ਨਾ ਕਈਆਂ ਬੀਬੀਆਂ ਦੀ ਆਦਤ ਆ ਕਿ ਲਿਆ ਕੇ ਬਾਜ਼ਾਰੋਂ ਸਬਜ਼ੀ ਪਹਿਲਾਂ ਧੋਣ ਲੱਗ ਜਾਣਗੀਆਂ। ਧੋਇਆ ਇੱਕਦਮ ਨਾ ਧੋਇਆ, ਜਦੋਂ ਤੁਸੀਂ ਬਣਾਉਣੇ ਹੁੰਦੇ ਉਦੋਂ ਹੀ ਧੋਇਆ ਕਰੋ, ਠੀਕ ਹੈ। ਫਿਰ ਜਦੋਂ ਧੋ ਕੇ ਤੁਸੀਂ ਲਿਆ ਕੇ ਚੰਗੀ ਤਰ੍ਹਾਂ ਸੁੱਕਦੇ ਨਹੀਂ, ਉਵੇਂ ਹੀ ਤੁਸੀਂ ਫਿਰ ਫਰਿੱਜ 'ਚ ਸਾਂਭ ਦਿੰਦੇ ਹੋ, ਫਿਰ ਚੀਜ਼ਾਂ ਜਿਹੜੀਆਂ ਗਲ ਜਾਂਦੀਆਂ, ਠੀਕ ਹੈ। ਸੋ ਇੱਧਰ ਦੇਖੋ, ਪਹਿਲਾਂ ਤੁਸੀਂ ਦੇਖ ਲੈਣਾ ਵੀ ਕੋਈ ਚੀਜ਼ ਖਰਾਬ ਤਾਂ ਨਹੀਂ ਆ। ਦੇਖੋ, ਜਿਵੇਂ ਇੱਕ ਆਹ ਮਾੜਾ ਜਿਹਾ ਟਮਾਟਰ ਮੈਂ ਬਾਜ਼ਾਰੋਂ ਲੈ ਕੇ ਆਈ, ਥੋੜ੍ਹਾ ਮੈਨੂੰ ਇੱਕ ਪਾਸੇ ਪੋਲਾ ਲੱਗਦਾ ਪਿਆ, ਇਹਨੂੰ ਮੈਂ ਸਾਈਡ ਤੇ ਹੀ ਰੱਖ ਲੂੰਗੀ, ਠੀਕ ਹੈ। ਨਾਲ ਇਹਨੂੰ ਆਹ ਹੁਣ ਦੇਖੋ ਟਮਾਟਰ ਆ, ਠੀਕ ਹੈ, ਇਹਨਾਂ ਨੂੰ ਇਸੇ ਤਰੀਕੇ ਦੇ ਨਾਲ ਹੀ ਆਪਾਂ ਇੱਦਾਂ ਰੈਪ ਕਰਨਾ, ਇਹਨਾਂ ਨੂੰ ਆਪਾਂ ਪਾਸੇ ਤੇ ਰੱਖ ਦੇਣਾ, ਠੀਕ ਹੈ। ਟਮਾਟਰ ਆਪਾਂ ਸਭ ਤੋਂ ਥੱਲੇ ਨਹੀਂ ਰੱਖਣਾ, ਉੱਪਰਲੀ ਸਾਈਡ ਤੇ ਰੱਖ, ਕਿਉਂਕਿ ਇਹ ਪੋਲੇ ਹੁੰਦੇ ਆ। ਤੇ ਹੁਣ ਆਪਾਂ ਇਸੇ ਤਰ੍ਹਾਂ ਹੀ ਰੱਖਾਂਗੇ ਖੀਰੇ, ਠੀਕ ਹੈ। ਇਹਨਾਂ ਨੂੰ ਵੀ ਆਪਾਂ ਇੱਦਾਂ ਰੈਪ ਕਰ ਦੇਣਾ ਵਾ ਅਖਬਾਰ ਦੇ ਵਿੱਚ ਇਸੇ ਤਰੀਕੇ ਦੇ ਨਾਲ ਹੀ। ਜਿਵੇਂ ਤੁਹਾਡਾ ਅਦਰਕ ਹੋ ਗਿਆ ਜਾਂ ਹਰੀਆਂ ਮਿਰਚਾਂ ਹੋ ਗਈਆਂ, ਠੀਕ ਹੈ, ਇਹਨਾਂ ਨੂੰ ਵੀ ਆਪਾਂ ਇਸੇ ਤਰੀਕੇ ਦੇ ਨਾਲ ਹੀ ਜਦੋਂ ਵੀ ਤੁਸੀਂ ਰੈਪ ਕਰਨਾ ਨਾ, ਇਹ ਜੇ ਵੀ ਅਖਬਾਰ ਅਲੱਗ-ਅਲੱਗ ਤੁਸੀਂ ਰੱਖਿਓ, ਠੀਕ ਹੈ। ਆਹ ਦੇਖੋ, ਹੁਣ ਮੈਂ ਤਿੰਨੇ ਚੀਜ਼ਾਂ ਅਲੱਗ-ਅਲੱਗ ਰੱਖੀਆਂ। ਦੇਖੋ, ਆਹ ਜਿਹੜਾ ਅਦਰਕ ਆ, ਇਹ ਥੋੜ੍ਹਾ ਜਿਹਾ ਹਾਰਡ ਹੁੰਦਾ, ਠੀਕ ਹੈ, ਇਹਨੂੰ ਆਪਾਂ ਸਭ ਤੋਂ ਥੱਲੇ ਵਾਲੇ ਪਾਸੇ ਰੱਖ ਦਾਂਗੇ, ਠੀਕ ਹੈ। ਇਹਦੇ ਉੱਪਰ ਹੁਣ ਤੁਸੀਂ ਹਰੀਆਂ ਮਿਰਚਾਂ, ਆਹ ਦੇਖੋ, ਹੁਣ ਹਰੀਆਂ ਮਿਰਚਾਂ ਵਾ, ਠੀਕ ਹੈ, ਇਹਨੂੰ ਵੀ ਆਪਾਂ ਇਸ ਤਰੀਕੇ ਦੇ ਨਾਲ ਹੀ ਰੈਪ ਕਰ ਲਾਂਗੇ। ਅਖਬਾਰ ਹਮੇਸ਼ਾ ਦੂਹਰਾ ਹੀ ਲੈਣਾ। ਇੱਕ ਗੱਲ, ਜਦੋਂ ਕੋਈ ਵੀ ਹਰੀ ਮਿਰਚ ਹੋ ਗਈ ਜਾਂ ਕੋਈ ਵੀ ਚੀਜ਼ ਆ ਇੱਦਾਂ ਦੀ ਤੁਹਾਨੂੰ ਲੱਗਦਾ ਵੀ ਖਰਾਬ ਆ ਜਾਂ, ਠੀਕ ਹੈ, ਉਹਨੂੰ ਮਾੜਾ ਜਿਹਾ ਵੀ ਗਿੱਲੀ ਹੋ ਗਈ, ਠੀਕ ਹੈ, ਉਹਨੂੰ ਆਪਾਂ ਪਾਸੇ ਤੇ ਕੱਢ ਦੇਣਾ। ਆਹ ਦੇਖੋ, ਆਪਾਂ ਇਸ ਤਰ੍ਹਾਂ ਪਾਤਾ, ਹੁਣ ਟਮਾਟਰ ਸਭ ਤੋਂ ਉੱਪਰ ਰੱਖ ਦਾਂਗੇ ਤੇ ਇਹਨੂੰ ਇਹਦੇ ਢੱਕਣ ਨਾਲ ਬੰਦ ਕਰਕੇ, ਆਹ ਦੇਖੋ, ਇਹਨੂੰ ਢੱਕਣ ਦੇ ਨਾਲ ਆਪਾਂ ਇਹਨੂੰ ਬੰਦ ਕਰ ਦਾਂਗੇ ਡੱਬੇ ਨੂੰ। ਤੇ ਇਹਨੂੰ ਆਪਾਂ ਫਰਿੱਜ ਦੇ ਨੀਚੇ ਵਾਲੀ ਸਾਈਡ ਜਿਹੜਾ ਸਬਜ਼ੀਆਂ ਵਾਲਾ ਸੈਕਸ਼ਨ ਦਿੱਤਾ ਹੁੰਦਾ ਨਾ, ਥੱਲੇ ਉਹ ਡੱਬਾ ਜਿਹਾ ਲਾਇਆ ਹੁੰਦਾ, ਉਹਦੇ ਵਿੱਚ ਆਪਾਂ ਨੂੰ ਇਸੇ ਤਰੀਕੇ ਦੇ ਨਾਲ ਢੱਕਣ ਬੰਦ ਕਰਕੇ ਰੱਖ ਦਾਂਗੇ।
ਤੁਸੀਂ ਸੱਚ ਮੰਨੋ, ਇਹਨੂੰ ਤੁਸੀਂ 10-15 ਦਿਨਾਂ ਤੱਕ ਆਰਾਮ ਨਾਲ ਰੱਖ ਸਕਦੇ ਹੋ, ਤੁਹਾਡੀਆਂ ਸਬਜ਼ੀਆਂ ਨੂੰ ਕੁਛ ਨਹੀਂ ਹੋਊਗਾ। ਇਹ ਜਿਹੜਾ ਤਰੀਕਾ ਹੈ ਇਕੱਲੀਆਂ ਸਬਜ਼ੀਆਂ ਵਾਸਤੇ ਹੀ ਨਹੀਂਗਾ, ਫਰੂਟਾਂ ਵਾਸਤੇ ਹੀ ਆ, ਖਾਸ ਕਰਕੇ ਕੇਲੇ। ਕੇਲੇ ਹੁਣ ਆਪਾਂ ਲਿਆਉਂਦੇ ਹਾਂ, ਕਿੱਲੋ ਲੈ ਆਉਂਦੇ ਹਾਂ, ਕਿੱਲੋ ਦੇ ਵਿੱਚੋਂ ਚਲ ਜਿੰਨੇ ਵੀ ਤੁਸੀਂ ਘਰ ਦੇ ਜੀਅ ਹੈਗੇ ਹੋ ਨਾ, ਮੰਨ ਲਓ ਵੀ ਇੱਕ ਦੋ ਦਿਨ ਵੀ ਲੱਗ ਵੀ ਜਾਂਦੇ ਆ, ਪਏ ਰਹਿ ਜਾਂਦੇ ਆ, ਕੇਲੇ ਬਹੁਤ ਜਲਦੀ ਗਲਦੇ ਆ। ਜੇ ਤੁਸੀਂ ਇਸੇ ਤਰੀਕੇ ਨਾਲ ਕੇਲਿਆਂ ਨੂੰ ਕੱਪੜੇ ਨਾਲ ਸਾਫ਼ ਕਰਕੇ ਅਖਬਾਰ ਦੇ ਵਿੱਚ ਰੈਪ ਕਰਕੇ ਡੱਬੇ 'ਚ ਪਾ ਕੇ ਰੱਖ ਦੋਗੇ, ਕੇਲੇ ਤੁਹਾਡੇ ਬਿਲਕੁਲ ਵੀ ਖਰਾਬ ਨਹੀਂ ਹੋਣਗੇ। ਸੋ ਇਹ ਬਹੁਤ ਹੀ ਜ਼ਿਆਦਾ ਯੂਜ਼ਫੁਲ ਵੀਡੀਓ ਆ ਤੇ ਜੇਕਰ ਤੁਸੀਂ ਇੱਦਾਂ ਦੀਆਂ ਹੋਰ ਵਧੀਆ ਟ੍ਰਿਕਸ ਮਤਲਬ ਲੈਣਾ ਚਾਹੁੰਦੇ ਹੋ, ਠੀਕ ਹੈ, ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਵਧੀਆ ਲੱਗੀ ਤੇ ਲਾਈਕ ਜ਼ਰੂਰ ਕਰਿਓ, ਸ਼ੇਅਰ ਤੇ ਕਮੈਂਟ 'ਚ ਦੱਸਣਾ ਨਾ ਭੁੱਲਿਓ ਕਿ ਤੁਹਾਨੂੰ ਇਹ ਟ੍ਰਿਕ ਕਿੱਦਾਂ ਦੀ ਲੱਗੀ। ਤੁਸੀਂ ਇਹ ਅਜਮਾ ਕੇ ਦੇਖੋ ਤਰੀਕਾ, ਤੁਹਾਡੀਆਂ ਸਬਜ਼ੀਆਂ ਖਰਾਬ ਨਹੀਂ ਹੋਣਗੀਆਂ। ਸੋ ਆਪਾਂ ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ। ਧੰਨਵਾਦ।